ਭੱਜ ਗਿਆ।
ਸਾਡਾ ਨੰਬਰ ਵੀ ਲਾ ਲੈਣਾ।
ਮੈਂ ਤਾਂ ਸੀਮੈਂਟ ਲੋਡ ਕਰਾਉਂਦਾ ਸੀ।
ਅੱਛਾ।
ਉਹ ਅਮਰਜੀਤ ਭਾਈ ਨੇ ਦੇਖਿਆ, ਕਹਿੰਦਾ ਐਕਸੀਡੈਂਟ ਹੋਇਆ। ਜਦੋਂ ਇੱਥੇ ਆਏ, ਉਹ ਬੁੜੀ ਦੀ ਆਹ ਹਿਸਾਬ ਲਾ ਲਾ, ਖੂਨ ਕਿੰਨਾ ਡੋਲਦਾ, ਅੱਖ 'ਚ ਵੀ ਖੂਨ, ਮੂੰਹ 'ਚ ਵੀ ਖੂਨ। ਉਹ ਹੱਥ ਚੱਕਿਆ ਨਾ, ਸਾਡੇ ਹਜੇ ਤੱਕ ਹੱਥ ਕੰਬਦੇ ਆ ਉਹ।
ਕਿੰਨੇ ਜਣੇ ਜ਼ਖਮੀ ਹੋਏ?
ਟਰੈਕਟਰ ਵਾਲੇ ਮੋਹਰੇ ਘੁਮਾਇਆ ਉਹਨਾਂ ਦੇ, ਉਹ ਉਧਰੋਂ ਦਾ ਹੀ ਇਹ ਟਰੈਕਟਰ ਵਾਲੇ, ਇਹ ਪਤਾ ਨਹੀਂ ਕੀ ਦਿਮਾਗ 'ਚ ਇਹਨੇ ਐਂ ਭੜਕਾਤਾ।
ਕਿੰਨੇ ਜਣੇ ਜ਼ਖਮੀ ਹੋਏ ਭਾਜੀ?
ਇੱਧਰ ਨੂੰ ਕੀਤਾ।
ਕਿੰਨੇ ਜਣੇ ਜ਼ਖਮੀ ਹੋਏ?
ਮੇਰੇ ਹਿਸਾਬ ਨਾਲ ਚਾਰ ਪੰਜ ਜਣੇ, ਉਹਦੇ ਵਿੱਚੋਂ ਦੋ ਜਣੇ ਮੈਂਡੇਟਰੀ ਹੈ ਨਾ, ਮਤਲਬ ਐਂਡ ਆ। ਦੋ ਜਣੇ ਪੱਕਾ ਆ, ਕਨਫਰਮ ਆ, ਉਹਨਾਂ ਦੀ ਮਸੀ ਸਾਹ ਰੱਬ ਆਸਰੇ ਹੀ ਆ ਉਹ। ਮੇਰੇ ਹਿਸਾਬ ਨਾਲ ਨਹੀਂ ਬਚੂਗੇ ਉਹ, ਜਿੱਥੇ ਤੱਕ ਸਾਨੂੰ ਲੱਗਦਾ ਵਾ।
ਲੁਧਿਆਣਾ।
ਇਹਦੇ ਥੋੜੇ ਸੱਟਾਂ ਲੱਗੀਆਂ, ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਪਤਾ ਕੁਛ?
ਹਾਂ, ਸਿੱਧਾ ਆ ਰਹੇ ਸੀ ਅਸੀਂ।
ਓਕੇ।
ਇੱਕ ਟਰੈਕਟਰ ਵਾਲਾ ਆਇਆ, ਉਹਨੇ ਯਕਦਮ ਅੱਗੇ ਦੀ ਮੋੜਤਾ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਨਕੋਦਰ ਤੋਂ ਆ ਰਹੇ ਸੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਅਸੀਂ ਹੈਗੇ ਜੀ ਪੰਜ ਸਵਾਰੀ, ਛੇ ਬੱਚੇ ਸੀ ਨਾਲ।
ਸਾਰੇ ਇੰਜਰਡ ਹੋਏ ਆ?
ਹਾਂਜੀ, ਹਾਂਜੀ।
ਠੀਕ।
ਕੋਈ ਨਹੀਂ ਬਚਿਆ।
ਓਕੇ।
ਸ਼ਿਵ ਸ਼ੰਕਰ।
ਜਿਹੜਾ ਆਟੋ ਰਿਕਸ਼ਾ ਦਾ ਐਕਸੀਡੈਂਟ ਹੋਇਆ ਟਰਾਲੀ ਦਾ, ਉਹਦੇ ਡਰਾਈਵਰ ਤੁਸੀਂ ਹੋ?
ਹਾਂਜੀ, ਹਾਂਜੀ।
ਕਿੱਥੋਂ ਸਵਾਰੀਆਂ ਲੈ ਕੇ ਆਏ ਸੀ ਤੁਸੀਂ?
ਆਪਣੇ ਘਰ ਦੇ ਕੋਲੇ।
ਨਹੀਂ, ਕਿੱਥੋਂ, ਕਿੱਥੋਂ?
ਜਵਾਹਰ ਨਗਰ।
ਲੁਧਿਆਣੇ ਤੋਂ?
ਹਾਂਜੀ।
ਤੇ ਕਿੱਥੇ ਕਿੱਥੇ ਲੈ ਕੇ ਗਏ ਸੀ ਤੁਸੀਂ?
ਮੱਥਾ ਟੇਕਣ।
ਕਿੱਥੇ?
ਬਾਬਾ ਮੁਰਾਦ ਸ਼ਾਹ।
ਮੁਰਾਦ ਸ਼ਾਹ ਦੇ। ਤੇ ਵਾਪਸੀ ਜਿਹੜਾ ਆਉਂਦਾ ਹੋਇਆ ਐਕਸੀਡੈਂਟ ਹੋਇਆ?
ਹਾਂਜੀ, ਹਾਂਜੀ।
ਕਿੱਦਾਂ ਹੋਇਆ ਐਕਸੀਡੈਂਟ ਸਾਰਾ ਇਹ?
ਉਹ ਇੱਕਦਮ ਬਾਊ ਜੀ ਟਰਾਲੀ ਆਈ, ਬਸ ਸਿੱਧੇ ਤੇਜ਼ ਨਾਲ ਮੋੜਤਾ, ਔਰ ਮੈਂ ਵੀ ਤੇਜ਼ ਹੀ ਸੀਗਾ ਸਰ।
ਅੱਛਾ।
ਉਹਦੇ ਸਿੱਧੇ ਵੱਜਿਆ।
ਓਕੇ।
ਆਟੋ।
ਤੇ ਤੁਸੀਂ ਰੋਂਗ ਸਾਈਡ ਤੇ ਸੀ, ਉਹ ਰੋਂਗ ਸਾਈਡ?
ਆਪਣੇ ਉਹ ਰੋਂਗ ਸਾਈਡ ਤੇ ਆਇਆ, ਆਪਾਂ ਸਿੱਧਾ ਸੀ ਸਰ।
ਓਕੇ, ਕਿੰਨੀਆਂ ਸਵਾਰੀਆਂ ਸੀ ਵਿੱਚ ਇਹਦੇ?
ਸੱਤ, ਅੱਠ, ਨੌ ਸਵਾਰੀਆਂ ਸੀ ਬੱਚੇ ਲੈ ਕੇ।
ਓਕੇ, ਕੋਈ ਡੈਥ ਤਾਂ ਨਹੀਂ ਕਿਸੇ ਦੀ ਹੋਈ ਕਿਸੇ ਦੀ?
अब ਮੈਂ ਵੀ ਹੁਣੇ ਸਰ ਪਹੁੰਚਿਆ ਹੂੰ, ਦੇਖਿਆ ਨਹੀਂ।
ਓਕੇ।
ਹਾਂਜੀ, ਮੈਂ ਵੀ ਉੱਥੇ ਸੀ।
ਇਹ ਸਾਰੇ ਜਵਾਹਰ ਨਗਰ ਦੇ ਰਹਿਣ, ਸਾਰੇ ਜਵਾਹਰ ਨਗਰ ਦੇ ਰਹਿਣ ਵਾਲੇ ਹੈ?
ਹਾਂਜੀ, ਹਾਂਜੀ।
ਸਾਰੇ ਜਵਾਹਰ ਨਗਰ।
ਘਰ ਦੇ ਨਾਲ ਹੀ ਸੀਗੇ ਆਪਣੇ।
ਓਕੇ, ਠੀਕ ਹੈ।
ਭੱਜ ਗਿਆ।
ਸਾਡਾ ਨੰਬਰ ਵੀ ਲਾ ਲੈਣਾ।
ਮੈਂ ਤਾਂ ਸੀਮੈਂਟ ਲੋਡ ਕਰਾਉਂਦਾ ਸੀ।
ਅੱਛਾ।
ਉਹ ਅਮਰਜੀਤ ਭਾਈ ਨੇ ਦੇਖਿਆ, ਕਹਿੰਦਾ ਐਕਸੀਡੈਂਟ ਹੋਇਆ। ਜਦੋਂ ਇੱਥੇ ਆਏ, ਉਹ ਬੁੜੀ ਦੀ ਆਹ ਹਿਸਾਬ ਲਾ ਲਾ, ਖੂਨ ਕਿੰਨਾ ਡੋਲਦਾ, ਅੱਖ 'ਚ ਵੀ ਖੂਨ, ਮੂੰਹ 'ਚ ਵੀ ਖੂਨ। ਉਹ ਹੱਥ ਚੱਕਿਆ ਨਾ, ਸਾਡੇ ਹਜੇ ਤੱਕ ਹੱਥ ਕੰਬਦੇ ਆ ਉਹ।
ਕਿੰਨੇ ਜਣੇ ਜ਼ਖਮੀ ਹੋਏ?
ਟਰੈਕਟਰ ਵਾਲੇ ਮੋਹਰੇ ਘੁਮਾਇਆ ਉਹਨਾਂ ਦੇ, ਉਹ ਉਧਰੋਂ ਦਾ ਹੀ ਇਹ ਟਰੈਕਟਰ ਵਾਲੇ, ਇਹ ਪਤਾ ਨਹੀਂ ਕੀ ਦਿਮਾਗ 'ਚ ਇਹਨੇ ਐਂ ਭੜਕਾਤਾ।
ਕਿੰਨੇ ਜਣੇ ਜ਼ਖਮੀ ਹੋਏ ਭਾਜੀ?
ਚੱਕ ਕੇ ਇੱਧਰ ਨੂੰ ਕੀਤਾ।
ਕਿੰਨੇ ਜਣੇ ਜ਼ਖਮੀ ਹੋਏ?
ਮੇਰੇ ਹਿਸਾਬ ਨਾਲ ਚਾਰ ਪੰਜ ਜਣੇ, ਉਹਦੇ ਵਿੱਚੋਂ ਦੋ ਜਣੇ ਮੈਂਡੇਟਰੀ ਹੈ ਨਾ, ਮਤਲਬ ਐਂਡ ਆ। ਦੋ ਜਣੇ ਪੱਕਾ ਆ, ਕਨਫਰਮ ਆ, ਉਹਨਾਂ ਦੀ ਮਸੀ ਸਾਹ ਰੱਬ ਆਸਰੇ ਹੀ ਆ ਉਹ। ਮੇਰੇ ਹਿਸਾਬ ਨਾਲ ਨਹੀਂ ਬਚੂਗੇ ਉਹ, ਜਿੱਥੇ ਤੱਕ ਸਾਨੂੰ ਲੱਗਦਾ ਵਾ।
ਲੁਧਿਆਣਾ।
ਇਹਦੇ ਥੋੜੇ ਸੱਟਾਂ ਲੱਗੀਆਂ, ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਪਤਾ ਕੁਛ?
ਹਾਂ, ਸਿੱਧਾ ਆ ਰਹੇ ਸੀ ਅਸੀਂ।
ਓਕੇ।
ਇੱਕ ਟਰੈਕਟਰ ਵਾਲਾ ਆਇਆ, ਉਹਨੇ ਯਕਦਮ ਅੱਗੇ ਦੀ ਮੋੜਤਾ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਨਕੋਦਰ ਤੋਂ ਆ ਰਹੇ ਸੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਅਸੀਂ ਹੈਗੇ ਜੀ ਪੰਜ ਸਵਾਰੀ, ਛੇ ਬੱਚੇ ਸੀ ਨਾਲ।
ਸਾਰੇ ਇੰਜਰਡ ਹੋਏ ਆ?
ਹਾਂਜੀ, ਹਾਂਜੀ।
ਠੀਕ।
ਕੋਈ ਨਹੀਂ ਬਚਿਆ।
ਓਕੇ।